ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Bihar ਦੀ ਇੱਕ ਇਤਿਹਾਸਿਕ ਜਿੱਤ ਨੇ ਇੱਕ ਵਾਰੀ ਫੇਰ ਭਾਜਪਾ ਦੇ ਤਮਾਮ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਕਰਤਾ। ਇਸ ਤਰ੍ਹਾਂ ਮੇਰੇ ਨਾਲ ਮੌਜੂਦ ਹੈ ਭਾਜਪਾ ਪੰਜਾਬ ਦੇ ਕੈਸ਼ੀਅਰ Gurdev Sharma ਦੇਵੀ ਜੀ। ਦੇਵੀ ਜੀ, ਬੜੀ ਵੱਡੀ ਜਿੱਤ ਹੈ, ਇਤਿਹਾਸਿਕ ਜਿੱਤ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, Bihar ਦੇ ਵਿੱਚ ਦੋ ਸੌ ਤੋਂ ਪਲੱਸ ਸੀਟਾਂ ਆਣੀਆਂ, ਇਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੀ ਜਿੱਤ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਵਰਕਰ ਦੀ ਜਿੱਤ ਹੈ ਔਰ Bihar ਦੀ ਜਨਤਾ ਦੀ ਜਿੱਤ ਹੈ, ਕਿਉਂਕਿ ਅੱਜ ਦੇਸ਼ ਚਾਹੁੰਦਾ ਹੈ ਕਿ ਤਰੱਕੀ, ਵਿਕਾਸ ਚਾਹੁੰਦਾ ਹੈ ਔਰ ਵਿਕਾਸ ਕੌਣ ਕਰਾ ਸਕਦਾ? ਭਾਰਤੀ ਜਨਤਾ ਪਾਰਟੀ। ਜਿਸ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ Bihar ਦੇ ਵਿੱਚ ਵਿਕਾਸ ਹੋਇਆ, ਉਹ ਸਾਰੀ ਜਨਤਾ ਦੇਖਦੀ ਸੀ। ਆਪੋਜੀਸ਼ਨਾਂ ਨੇ ਬਹੁਤ ਤੁਹਾਡੇ ਸਾਹਮਣੇ ਕਿੰਨਾ ਦੁਸ਼ਟ ਪ੍ਰਚਾਰ ਕੀਤਾ, ਉਹਦੇ ਬਾਵਜੂਦ ਵੀ ਅੱਜ Bihar ਦੀ ਜਨਤਾ ਬਹੁਤ ਹੀ ਸਮਝਦਾਰ ਜਨਤਾ ਹੈ, ਬਹੁਤ ਸਿਆਣੀ ਜਨਤਾ ਵੇ, ਉਹ ਹਰ ਚੀਜ਼ ਨੂੰ ਸਮਝਦੀ ਹੈ, ਉਹ ਕਿਸੇ ਦੇ ਭਕਾਵੇ ਜਾਣ ਵਾਲੀ ਨਹੀਂ ਹੈਗੀ। ਔਰ Bihar ਦੀ ਜਨਤਾ ਨੂੰ ਮੈਂ ਅੱਜ ਬਹੁਤ ਬਹੁਤ ਵਧਾਈ ਦਿੰਦਾ ਔਰ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਦੋ ਸੌ ਤੋਂ ਪਲੱਸ Bihar ਦੀਆਂ ਸੀਟਾਂ ਆਈਆਂ।
ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ Bihar ਇੱਕ ਨਵੇਂ ਰੂਪ 'ਚ, ਬਦਲਦੇ ਰੂਪ 'ਚ ਨਜ਼ਰ ਆਏਗਾ?
ਦੇਖੋ, ਕੱਲਾ Bihar ਨਹੀਂ, ਮੈਂ ਤੁਹਾਨੂੰ ਸਾਰਾ ਦੇਸ਼, ਸਾਰਾ ਹਿੰਦੁਸਤਾਨ, ਇੱਕ ਇੱਕ ਜਿਹੜੀ ਸਟੇਟ ਹੈ ਤੁਹਾਡੇ ਖੁਸ਼ਹਾਲੀ ਵੱਲ ਜਾਏਗੀ, ਕਿਉਂਕਿ ਹਰ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ ਔਰ ਹਰ ਜਗ੍ਹਾ ਤੇ ਵਿਕਾਸ ਹੋ ਰਿਹਾ। ਆਪਾਂ ਸਾਰੇ ਜਾਣਦੇ ਹਾਂ ਵੀ ਕੋਈ ਵੀ ਅੱਜ ਦੇਖ ਲਓ, ਅਹ, ਅਹ, ਹਿੰਦੁਸਤਾਨ ਦੇ ਵਿੱਚ ਜਿਹੜਾ ਜਿਹੜੀਆਂ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹਦੇ ਵਿੱਚ ਵਿਕਾਸ ਵਿਕਾਸ ਦੀ ਹਨੇਰੀ ਹੈ। ਜਿਹੜੀ ਜਿਹੜੀ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਉੱਥੇ ਵਿਕਾਸ ਦੀ ਹਨੇਰੀ ਹੈ, ਲੋਕੀ ਖੁਸ਼ਹਾਲ ਨੇ, ਡਿਵੈਲਪਮੈਂਟ ਹੈ ਔਰ ਜਿੰਨੀ ਡਿਵੈਲਪਮੈਂਟ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ, ਇੰਨਾ ਕੋਈ ਵੀ ਹੋਰ ਪਾਰਟੀ ਨੇ ਅੱਜ ਤੱਕ ਨਹੀਂ ਕੀਤਾ। ਪਿਛਲੀਆਂ ਸਰਕਾਰਾਂ ਨੇ ਸੱਠ ਸੱਠ ਸਾਲ ਰਾਜ ਕਰਕੇ ਲੋਕਾਂ ਨੂੰ ਲੁੱਟਿਆ ਔਰ ਉਹਨਾਂ ਨੇ ਹੁਣ ਦੇਖਿਆ ਕਿ ਇੱਕੋ ਹੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਵਿਕਾਸ ਕਰ ਸਕਦੀ ਹੈ ਔਰ ਅੱਜ ਭਾਰਤੀ ਜਨਤਾ ਪਾਰਟੀ ਨੇ ਉਹ Bihar ਦੇ ਵਿੱਚ ਕਰਕੇ ਦਿਖਾਤਾ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਭਾਜਪਾ ਪੰਜਾਬ ਦੇ ਕੈਸ਼ੀਅਰ Gurdev Sharma ਦੇਵੀ। Bihar ਦੀ ਜਿੱਤ ਨੇ ਇੱਕ ਵਾਰੀ ਫੇਰ ਭਾਜਪਾ ਦੇ ਵਰਕਰਾਂ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਪੈਦਾ ਕੀਤਾ। ਬੇਸ਼ੱਕ ਤਰਨਤਾਰਨ ਜਿਮਨੀ ਹਾਰੇ ਹੈ, ਲੇਕਿਨ ਉਸ ਹਾਰ ਨੂੰ Bihar ਦੀ ਜ- ਵੱਡੀ ਇਤਿਹਾਸਿਕ ਜਿੱਤ ਨੇ ਇੱਕ ਵਾਰੀ ਫੇਰ ਭਾਜਪਾ ਵਰਕਰਾਂ ਦੇ ਵਿੱਚ ਇੱਕ ਅ, ਜੋਸ਼ ਭਰਿਆ ਤੇ ਆਉਣ ਵਾਲੇ ਸਮੇਂ ਵਿੱਚ ਹੁਣ ਦੋ ਹਜ਼ਾਰ ਸਤਾਈ ਦੇ ਨਾਲ ਨਾਲ ਹੁਣ ਪੰਜਾਬ ਦੇ ਨਾਲ ਪੱਛਮੀ ਬੰਗਾਲ ਦੇ ਵਿੱਚ ਹੁਣ ਭਾਰੀ ਜਿੱਤ ਦੀ ਵੀ ਇੱਕ ਦਸਤਕ ਦੇਣ ਦੀ ਗੱਲ ਆਖੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Bihar ਦੀ ਇੱਕ ਇਤਿਹਾਸਿਕ ਜਿੱਤ ਨੇ ਇੱਕ ਵਾਰੀ ਫੇਰ ਭਾਜਪਾ ਦੇ ਤਮਾਮ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਕਰਤਾ। ਇਸ ਟਾਈਮ ਮੇਰੇ ਨਾਲ ਮੌਜੂਦ ਹੈ ਭਾਜਪਾ ਪੰਜਾਬ ਦੇ ਕੈਸ਼ੀਅਰ Gurdev Sharma ਦੇਵੀ ਜੀ। ਦੇਵੀ ਜੀ, ਬੜੀ ਵੱਡੀ ਜਿੱਤ ਹੈ, ਇਤਿਹਾਸਿਕ ਜਿੱਤ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, Bihar ਦੇ ਵਿੱਚ ਦੋ ਸੌ ਤੋਂ ਪਲੱਸ ਸੀਟਾਂ ਆਣੀਆਂ, ਇਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੀ ਜਿੱਤ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਵਰਕਰ ਦੀ ਜਿੱਤ ਹੈ ਔਰ Bihar ਦੀ ਜਨਤਾ ਦੀ ਜਿੱਤ ਹੈ, ਕਿਉਂਕਿ ਅੱਜ ਦੇਸ਼ ਚਾਹੁੰਦਾ ਹੈ ਕਿ ਤਰੱਕੀ, ਵਿਕਾਸ ਚਾਹੁੰਦਾ ਹੈ ਔਰ ਵਿਕਾਸ ਕੌਣ ਕਰਾ ਸਕਦਾ? ਭਾਰਤੀ ਜਨਤਾ ਪਾਰਟੀ। ਜਿਸ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ Bihar ਦੇ ਵਿੱਚ ਵਿਕਾਸ ਹੋਇਆ, ਉਹ ਸਾਰੀ ਜਨਤਾ ਦੇਖਦੀ ਸੀ। ਆਪੋਜੀਸ਼ਨਾਂ ਨੇ ਬਹੁਤ ਤੁਹਾਡੇ ਸਾਹਮਣੇ ਕਿੰਨਾ ਦੁਸ਼ਟ ਪ੍ਰਚਾਰ ਕੀਤਾ, ਉਹਦੇ ਬਾਵਜੂਦ ਵੀ ਅੱਜ Bihar ਦੀ ਜਨਤਾ ਬਹੁਤ ਹੀ ਸਮਝਦਾਰ ਜਨਤਾ ਹੈ, ਬਹੁਤ ਸਿਆਣੀ ਜਨਤਾ ਵੇ, ਉਹ ਹਰ ਚੀਜ਼ ਨੂੰ ਸਮਝਦੀ ਹੈ, ਉਹ ਕਿਸੇ ਦੇ ਭਕਾਵੇ ਜਾਣ ਵਾਲੀ ਨਹੀਂ ਹੈਗੀ। ਔਰ Bihar ਦੀ ਜਨਤਾ ਨੂੰ ਮੈਂ ਅੱਜ ਬਹੁਤ ਬਹੁਤ ਵਧਾਈ ਦਿੰਦਾ ਔਰ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਦੋ ਸੌ ਤੋਂ ਪਲੱਸ Bihar ਦੀਆਂ ਸੀਟਾਂ ਆਈਆਂ।
ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ Bihar ਇੱਕ ਨਵੇਂ ਰੂਪ 'ਚ, ਬਦਲਦੇ ਰੂਪ 'ਚ ਨਜ਼ਰ ਆਏਗਾ?
ਦੇਖੋ, ਕੱਲਾ Bihar ਨਹੀਂ, ਮੈਂ ਤੁਹਾਨੂੰ ਸਾਰਾ ਦੇਸ਼, ਸਾਰਾ ਹਿੰਦੁਸਤਾਨ, ਇੱਕ ਇੱਕ ਜਿਹੜੀ ਸਟੇਟ ਹੈ ਤੁਹਾਡੇ ਖੁਸ਼ਹਾਲੀ ਵੱਲ ਜਾਏਗੀ, ਕਿਉਂਕਿ ਹਰ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ ਔਰ ਹਰ ਜਗ੍ਹਾ ਤੇ ਵਿਕਾਸ ਹੋ ਰਿਹਾ। ਆਪਾਂ ਸਾਰੇ ਜਾਣਦੇ ਹਾਂ ਵੀ ਕੋਈ ਵੀ ਅੱਜ ਦੇਖ ਲਓ, ਹਿੰਦੁਸਤਾਨ ਦੇ ਵਿੱਚ ਜਿਹੜਾ ਜਿਹੜੀਆਂ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹਦੇ ਵਿੱਚ ਵਿਕਾਸ ਵਿਕਾਸ ਦੀ ਹਨੇਰੀ ਹੈ। ਜਿਹੜੀ ਜਿਹੜੀ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਉੱਥੇ ਵਿਕਾਸ ਦੀ ਹਨੇਰੀ ਹੈ, ਲੋਕੀ ਖੁਸ਼ਹਾਲ ਨੇ, ਡਿਵੈਲਪਮੈਂਟ ਹੈ ਔਰ ਜਿੰਨੀ ਡਿਵੈਲਪਮੈਂਟ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ, ਇੰਨਾ ਕੋਈ ਵੀ ਹੋਰ ਪਾਰਟੀ ਨੇ ਅੱਜ ਤੱਕ ਨਹੀਂ ਕੀਤਾ। ਪਿਛਲੀਆਂ ਸਰਕਾਰਾਂ ਨੇ ਸੱਠ ਸੱਠ ਸਾਲ ਰਾਜ ਕਰਕੇ ਲੋਕਾਂ ਨੂੰ ਲੁੱਟਿਆ ਔਰ ਉਹਨਾਂ ਨੇ ਹੁਣ ਦੇਖਿਆ ਕਿ ਇੱਕੋ ਹੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਵਿਕਾਸ ਕਰ ਸਕਦੀ ਹੈ ਔਰ ਅੱਜ ਭਾਰਤੀ ਜਨਤਾ ਪਾਰਟੀ ਨੇ ਉਹ Bihar ਦੇ ਵਿੱਚ ਕਰਕੇ ਦਿਖਾਤਾ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਭਾਜਪਾ ਪੰਜਾਬ ਦੇ ਕੈਸ਼ੀਅਰ Gurdev Sharma ਦੇਵੀ। Bihar ਦੀ ਜਿੱਤ ਨੇ ਇੱਕ ਵਾਰੀ ਫੇਰ ਭਾਜਪਾ ਦੇ ਵਰਕਰਾਂ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਪੈਦਾ ਕੀਤਾ। ਬੇਸ਼ੱਕ ਤਰਨਤਾਰਨ ਜਿਮਨੀ ਹਾਰੇ ਹੈ, ਲੇਕਿਨ ਉਸ ਹਾਰ ਨੂੰ Bihar ਦੀ ਜ- ਵੱਡੀ ਇਤਿਹਾਸਿਕ ਜਿੱਤ ਨੇ ਇੱਕ ਵਾਰੀ ਫੇਰ ਭਾਜਪਾ ਵਰਕਰਾਂ ਦੇ ਵਿੱਚ ਇੱਕ ਅ, ਜੋਸ਼ ਭਰਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੋ ਹਜ਼ਾਰ ਸਤਾਈ ਦੇ ਨਾਲ ਨਾਲ ਹੁਣ ਪੰਜਾਬ ਦੇ ਨਾਲ ਪੱਛਮੀ ਬੰਗਾਲ ਦੇ ਵਿੱਚ ਹੁਣ ਭਾਰੀ ਜਿੱਤ ਦੀ ਵੀ ਇੱਕ ਦਸਤਕ ਦੇਣ ਦੀ ਗੱਲ ਆਖੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Bihar ਦੀ ਇੱਕ ਇਤਿਹਾਸਿਕ ਜਿੱਤ ਨੇ ਇੱਕ ਵਾਰੀ ਫੇਰ ਭਾਜਪਾ ਦੇ ਤਮਾਮ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਕਰਤਾ। ਇਸ ਟਾਈਮ ਮੇਰੇ ਨਾਲ ਮੌਜੂਦ ਹੈ ਭਾਜਪਾ ਪੰਜਾਬ ਦੇ ਕੈਸ਼ੀਅਰ Gurdev Sharma ਦੇਵੀ ਜੀ। ਦੇਵੀ ਜੀ, ਬੜੀ ਵੱਡੀ ਜਿੱਤ ਹੈ, ਇਤਿਹਾਸਿਕ ਜਿੱਤ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, Bihar ਦੇ ਵਿੱਚ ਦੋ ਸੌ ਤੋਂ ਪਲੱਸ ਸੀਟਾਂ ਆਣੀਆਂ, ਇਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੀ ਜਿੱਤ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਵਰਕਰ ਦੀ ਜਿੱਤ ਹੈ ਔਰ Bihar ਦੀ ਜਨਤਾ ਦੀ ਜਿੱਤ ਹੈ, ਕਿਉਂਕਿ ਅੱਜ ਦੇਸ਼ ਚਾਹੁੰਦਾ ਹੈ ਕਿ ਤਰੱਕੀ, ਵਿਕਾਸ ਚਾਹੁੰਦਾ ਹੈ ਔਰ ਵਿਕਾਸ ਕੌਣ ਕਰਾ ਸਕਦਾ? ਭਾਰਤੀ ਜਨਤਾ ਪਾਰਟੀ। ਜਿਸ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ Bihar ਦੇ ਵਿੱਚ ਵਿਕਾਸ ਹੋਇਆ, ਉਹ ਸਾਰੀ ਜਨਤਾ ਦੇਖਦੀ ਸੀ। ਆਪੋਜੀਸ਼ਨਾਂ ਨੇ ਬਹੁਤ ਤੁਹਾਡੇ ਸਾਹਮਣੇ ਕਿੰਨਾ ਦੁਸ਼ਟ ਪ੍ਰਚਾਰ ਕੀਤਾ, ਉਹਦੇ ਬਾਵਜੂਦ ਵੀ ਅੱਜ Bihar ਦੀ ਜਨਤਾ ਬਹੁਤ ਹੀ ਸਮਝਦਾਰ ਜਨਤਾ ਹੈ, ਬਹੁਤ ਸਿਆਣੀ ਜਨਤਾ ਵੇ, ਉਹ ਹਰ ਚੀਜ਼ ਨੂੰ ਸਮਝਦੀ ਹੈ, ਉਹ ਕਿਸੇ ਦੇ ਭਕਾਵੇ ਜਾਣ ਵਾਲੀ ਨਹੀਂ ਹੈਗੀ। ਔਰ Bihar ਦੀ ਜਨਤਾ ਨੂੰ ਮੈਂ ਅੱਜ ਬਹੁਤ ਬਹੁਤ ਵਧਾਈ ਦਿੰਦਾ ਔਰ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਦੋ ਸੌ ਤੋਂ ਪਲੱਸ Bihar ਦੀਆਂ ਸੀਟਾਂ ਆਈਆਂ।
ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ Bihar ਇੱਕ ਨਵੇਂ ਰੂਪ 'ਚ, ਬਦਲਦੇ ਰੂਪ 'ਚ ਨਜ਼ਰ ਆਏਗਾ?
ਦੇਖੋ, ਕੱਲਾ Bihar ਨਹੀਂ, ਮੈਂ ਤੁਹਾਨੂੰ ਸਾਰਾ ਦੇਸ਼, ਸਾਰਾ ਹਿੰਦੁਸਤਾਨ, ਇੱਕ ਇੱਕ ਜਿਹੜੀ ਸਟੇਟ ਹੈ ਤੁਹਾਡੇ ਖੁਸ਼ਹਾਲੀ ਵੱਲ ਜਾਏਗੀ, ਕਿਉਂਕਿ ਹਰ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ ਔਰ ਹਰ ਜਗ੍ਹਾ ਤੇ ਵਿਕਾਸ ਹੋ ਰਿਹਾ। ਆਪਾਂ ਸਾਰੇ ਜਾਣਦੇ ਹਾਂ ਵੀ ਕੋਈ ਵੀ ਅੱਜ ਦੇਖ ਲਓ, ਹਿੰਦੁਸਤਾਨ ਦੇ ਵਿੱਚ ਜਿਹੜਾ ਜਿਹੜੀਆਂ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹਦੇ ਵਿੱਚ ਵਿਕਾਸ ਵਿਕਾਸ ਦੀ ਹਨੇਰੀ ਹੈ। ਜਿਹੜੀ ਜਿਹੜੀ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਉੱਥੇ ਵਿਕਾਸ ਦੀ ਹਨੇਰੀ ਹੈ, ਲੋਕੀ ਖੁਸ਼ਹਾਲ ਨੇ, ਡਿਵੈਲਪਮੈਂਟ ਹੈ ਔਰ ਜਿੰਨੀ ਡਿਵੈਲਪਮੈਂਟ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ, ਇੰਨਾ ਕੋਈ ਵੀ ਹੋਰ ਪਾਰਟੀ ਨੇ ਅੱਜ ਤੱਕ ਨਹੀਂ ਕੀਤਾ। ਪਿਛਲੀਆਂ ਸਰਕਾਰਾਂ ਨੇ ਸੱਠ ਸੱਠ ਸਾਲ ਰਾਜ ਕਰਕੇ ਲੋਕਾਂ ਨੂੰ ਲੁੱਟਿਆ ਔਰ ਉਹਨਾਂ ਨੇ ਹੁਣ ਦੇਖਿਆ ਕਿ ਇੱਕੋ ਹੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਵਿਕਾਸ ਕਰ ਸਕਦੀ ਹੈ ਔਰ ਅੱਜ ਭਾਰਤੀ ਜਨਤਾ ਪਾਰਟੀ ਨੇ ਉਹ Bihar ਦੇ ਵਿੱਚ ਕਰਕੇ ਦਿਖਾਤਾ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਭਾਜਪਾ ਪੰਜਾਬ ਦੇ ਕੈਸ਼ੀਅਰ Gurdev Sharma ਦੇਵੀ। Bihar ਦੀ ਜਿੱਤ ਨੇ ਇੱਕ ਵਾਰੀ ਫੇਰ ਭਾਜਪਾ ਦੇ ਵਰਕਰਾਂ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਪੈਦਾ ਕੀਤਾ। ਬੇਸ਼ੱਕ ਤਰਨਤਾਰਨ ਜਿਮਨੀ ਹਾਰੇ ਹੈ, ਲੇਕਿਨ ਉਸ ਹਾਰ ਨੂੰ Bihar ਦੀ ਜ- ਵੱਡੀ ਇਤਿਹਾਸਿਕ ਜਿੱਤ ਨੇ ਇੱਕ ਵਾਰੀ ਫੇਰ ਭਾਜਪਾ ਵਰਕਰਾਂ ਦੇ ਵਿੱਚ ਇੱਕ ਅ, ਜੋਸ਼ ਭਰਿਆ ਤੇ ਆਉਣ ਵਾਲੇ ਸਮੇਂ ਵਿੱਚ ਹੁਣ ਦੋ ਹਜ਼ਾਰ ਸਤਾਈ ਦੇ ਨਾਲ ਨਾਲ ਹੁਣ ਪੰਜਾਬ ਦੇ ਨਾਲ ਪੱਛਮੀ ਬੰਗਾਲ ਦੇ ਵਿੱਚ ਹੁਣ ਭਾਰੀ ਜਿੱਤ ਦੀ ਵੀ ਇੱਕ ਦਸਤਕ ਦੇਣ ਦੀ ਗੱਲ ਆਖੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.